ਹੁਣ ਤਾਂ ਕਿੱਕਲੀ ਕਲੀਰ ਦੀ ਹੁਣ ਤਾਂ ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਬੀਰ ਦੀ, ਠੀਕ ਹੈ ਨਾ? ਚਿੱਟਾ ਮੇਰੇ ਭਾਈ ਦਾ, ਉਹਨੂੰ ਆਪ ਹੀ ਫ/ਸਾਈ ਦਾ, ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾਭੇ ਜਾਈਦਾ, ਠੀਕ ਹੈ? ਕੋਈ ਨਹੀਂ, ਕੋਈ ਨਹੀਂ, ਮੈਂ ਫੜਾ ਦਿਓ, ਫੜਾ ਦਿਓ। ਸੋ ਵੀਰੋ ਸੋ ਵੀਰੋ ਆ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ ਦੇਖੋ ਪਤਾ ਕੀ ਹੈ, ਸਾਡੇ ਗੁਰਪੁਰਬ ਸਾਂਝੇ, ਸਾਡੀਆਂ ਹਨੂਮਾਨ ਜਯੰਤੀਆਂ ਸਾਂਝੀਆਂ, ਸਾਡੀਆਂ ਬਾਲਮੀਕ ਜਯੰਤੀਆਂ ਸਾਂਝੀਆਂ, ਸਾਡੇ ਰਵਿਦਾਸ ਭਗਤ ਜੀ ਦੇ ਦਿਨ ਅਸੀਂ ਇਕੱਠੇ ਮਨਾਉਂਦੇ ਆ, ਸਾਡੀਆਂ ਈਦਾਂ ਸ਼ਬਰੀਦਾਂ ਸਾਂਝੀਆਂ, ਤੇ ਸਾਨੂੰ ਵੰਡਣਗੇ ਇਹ? ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ। ਪਰ ਮੈਂ ਆ ਰਾਜੇ ਵੜਿੰਗ ਹੋਰਾਂ ਨੂੰ, ਆ ਜਿਹੜੇ ਫੁੱਟਾਂ ਪਾਉਂਦੇ ਫਿਰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਹਰ ਕਿਸਮ ਦਾ ਬੀਜ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉੱਗ ਸਕਦਾ। ਇਹ ਕੋਸ਼ਿਸ਼ ਨਾ ਕਰਿਓ। ਬਹੁਤ ਬਹੁਤ ਦਿਨ ਦੇਖ ਲਏ, ਆਹ ਇਲਾਕੇ ਨੇ ਤਾਂ ਬਹੁਤ ਹੀ ਦੇਖ ਲਏ, ਬੜੇ ਬੜੇ ਦਿਨ ਦੇਖ ਲਏ ਕਿ ਜਦੋਂ ਦੋ ਵਜੇ ਤਿੰਨ ਵਜੇ ਦਰਵਾਜ਼ੇ ਬੰਦ ਹੋ ਜਾਂਦੇ ਸੀ। ਬਹੁਤ ਦਿਨ ਦੇਖ ਲਏ।
ਖੈਰਾ ਦੀ ਵੀਡੀਓ ਜ਼ਰੂਰ ਲਾਓ, ਉਹਨਾਂ ਨੇ ਮੇਰੀ ਕਲਿੱਪ ਵਾਲੀ ਇੰਨੀ ਮਸ਼ਹੂਰ ਕੀਤੀ ਸੀ, ਮੈਂ ਤੁਹਾਨੂੰ ਉੱਥੇ ਗੱਟੀ ਹਾਂ ਗੱਟੀ।
ਕੋਈ ਨਹੀਂ ਮਾਤਾ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਭ ਅਰੇ ਗਰੇ ਨੱਥੂ ਖੈਰੇ ਸਭ ਅੰਦਰ ਚਲੇ ਜਾਣਗੇ। ਉਹ ਤਾਂ ਆਪ ਹੀ ਭੱਜਿਆ ਫਿਰਦਾ, ਕਹਿੰਦਾ ਮੈਨੂੰ ਫੜਨਗੇ, ਲੈ ਦੱਸੋ। ਸੋ ਇਹਨਾਂ ਦੇ ਇਹਨਾਂ ਦੇ ਦਿਲ 'ਚ ਚੋਰ ਹੈ, ਦਿਲ 'ਚ ਚੋਰ ਹੈ, ਇਹਨਾਂ ਨੂੰ ਡਰ ਹੈ। ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ, ਜਾਂ ਭੱਜਿਆ ਹੋਵੇ ਪੁਲਿਸ ਤੋਂ, ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਘੇ ਨਾ ਸੜਕ ਤੋਂ, ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਵੀ। ਸੋ ਇਹ ਆਪਦਾ ਆਪਦੇ ਡਰ ਨਾਲ ਹੀ ਕਈ ਵਾਰੀ ਕੰਧ ਜਿਹੜੀ ਆ ਆਪਦੇ ਭਾਰ ਨਾਲ ਡਿੱਗ ਪੈਂਦੀ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨਾ ਝਾੜੂ, ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ। ਆ ਇਹਨਾਂ ਦੀ ਸਫਾਈ ਕਰ ਦੋ, ਮੁੜ ਕੇ ਇਹ ਆਪਸ ਚ ਐਸਾ ਲੜਨਗੇ ਨਾ ਕਿ ਜਦੋਂ ਚਲੋ ਛੱਡੋ ਯਾਰ, ਫਿਰ ਫਿਰ ਇਹ ਛੱਡ ਦੇਣਗੇ, ਫਿਰ ਇਹ ਛੱਡ ਦੇਣਗੇ ਕੰਮ, ਛੱਡੋ ਪਰੇ ਯਾਰ, ਲੋਕ ਹੁਣ ਇੰਨਾ ਕੁਝ ਕਰ ਲਿਆ ਤਰਨ ਤਾਰਨ ਵਾਲੇ ਨੇ, ਦੇਖ ਲੋ ਕਿਹੋ ਜਿਹਾ ਫਤਵਾ ਦੇਤਾ, ਉਹ ਤਾਂ ਯਾਰ ਆਮ ਆਦਮੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਗਏ, ਚਲੋ ਛੱਡੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ, ਫਿਰ ਇਹ ਪੈਸੇ ਲਾਉਣੋਂ ਵੀ ਹਟ ਜਾਣਗੇ। ਤੁਸੀਂ ਮੈਨੂੰ ਦੱਸੋ, ਕਾਂਗਰਸ ਨੇ ਕੋਈ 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 ਵਿਰੋਧੀ ਧਿਰ ਵਾਲਾ ਪੱਖ ਨਿਭਾਇਆ ਕੋਈ ਕਦੇ? ਕਦੇ ਕੋਈ ਪਾਰਲੀਮੈਂਟ ਚ ਆਉਂਦੇ, ਉੱਥੇ ਵਿਧਾਨ ਸਭਾ 'ਚ ਆਪ ਬੋਲ ਕੇ ਨਿਕਲ ਜਾਂਦੇ ਆ। ਮੈਂ ਜਿੰਦਾ ਲੈ ਗਿਆ ਸੀ ਕੁੰਜ, ਮੈਂ ਸਪੀਕਰ ਸਾਹਿਬ ਨੂੰ ਦੇ ਤੇ ਮੈਂ ਕਿਹਾ ਜੀ ਅੰਦਰੋਂ ਜਿੰਦਾ ਲਾਓ, ਇਹ ਆਪ ਬੋਲ ਕੇ ਚਲੇ ਜਾਂਦੇ ਆ, ਸਾਨੂੰ ਵੀ ਸੁਣੋ, ਇਹਨਾਂ ਨੂੰ ਕਹੋ ਵੀ ਇੱਥੇ ਖੜੋ ਖੜੋ ਬੈਠੋ। ਕਿੱਕਲੀਆਂ ਤਾਂ ਇਹਨਾਂ ਦੀਆਂ ਪੈ ਗਈਆਂ ਹੁਣ, ਕਿੱਕਲੀਆਂ ਕਾਹਦੀਆਂ ਸੁਣਾ ਦਈਏ।
ਹੁਣ ਤਾਂ ਕਿੱਕਲੀ ਕਲੀਰ ਦੀ ਹੁਣ ਤਾਂ ਕਿੱਕਲੀ ਕਲੀਰ ਦੀ ਗੱਲ ਬਣਦੀ ਨੀ ਸੁਖਬੀਰ ਦੀ, ਠੀਕ ਹੈ ਨਾ? ਚਿੱਟਾ ਮੇਰੇ ਭਾਈ ਦਾ, ਉਹਨੂੰ ਆਪ ਹੀ ਫ/ਸਾਈ ਦਾ, ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾਭੇ ਜਾਈਦਾ, ਠੀਕ ਹੈ? ਕੋਈ ਨਹੀਂ, ਕੋਈ ਨਹੀਂ, ਮੈਂ ਫੜਾ ਦਿਓ, ਫੜਾ ਦਿਓ। ਸੋ ਵੀਰੋ ਸੋ ਵੀਰੋ ਆਹ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ ਦੇਖੋ ਪਤਾ ਕੀ ਹੈ।